ਲੈ, ਲਾ ਪੁੱਤ, ਮੋੜੀਆਂ ਮੋੜੀਆਂ ਸੈੱਟ ਕਰਕੇ ਲਾ।
ਠੀਕ ਆ ਜੀ।
ਐ ਬਾੜ ਜੀ ਬਣਾ ਦੇ ਚੰਗਾ।
ਠੀਕ ਆ, ਠੀਕ ਆ।
ਓਏ ਲੋਨ ਵਾਲੇ ਨੂੰ ਵੀ ਤੂੰ ਫੋਨ ਕਰਿਆ ਸੀ ਹਨਾ?
ਹਾਂ, ਕੀਤਾ ਸੀ ਡੈਡੀ।
ਅੱਛਾ, ਕਹਿੰਦਾ ਸੀ ਹਨਾ ਵੀ ਅੱਜ ਆਉਂਗਾ।
ਹਾਂ।
ਤੇ ਤੂੰ ਲੋਨ, ਤੂੰ ਹੀ ਮਗਰ ਪੈ ਰਿਹਾ ਲੋਨ ਦੇ ਪੁੱਤ ਯਾਰ।
ਉਹ ਡੈਡੀ ਕਰਾ ਲਾ ਮੈਂ ਯਾਰ।
ਆਪਣਾ।
ਉਹ ਨਹੀਂ ਸਰਦਾ।
ਹੈਂ? ਕੀ ਕਰਾਉਣਾ ਲੋਨ ਦਾ ਦੱਸ?
ਉਹ ਮੈਂ ਬੁਲਟ ਲੈ ਕੇ ਆਉਣਾ ਯਾਰ।
ਬੁਲਟ ਕੋਈ ਨਾ ਪੁੱਤ, ਹਲੇ ਕਮਾਈਆਂ ਚੱਲੀ ਜਾਂਦੇ ਨੇ।
ਓਏ ਸਾਰੇ ਲੈ ਰੱਖਿਆ ਮੇਰੇ ਦੋਸਤਾਂ ਨੇ।
ਦੇ ਦਿੰਦੇ ਉਹਨੂੰ ਫੋਨ ਕਰਕੇ ਮੈਂ ਤਾਂ।
ਉਹ ਨਹੀਂ, ਇਹ ਡੈਡੀ ਲੋਨ ਕਰਾਵਾਂਗੇ ਆਪਾਂ।
ਚੱਲ ਜੇ ਤੂੰ ਬਾਹਲਾ ਕਹਿਣਾ ਤਾਂ ਫਿਰ ਕੋਈ ਨਾ, ਤੂੰ ਮੋੜੀਆਂ ਸੈੱਟ ਕਰ, ਜੇ ਫੋਨ ਆਇਆ ਤਾਂ ਕਰਾ ਲਾਂਗੇ।
ਠੀਕ ਆ।
ਜੇ ਨਾ ਕਰਾਇਆ, ਜੇ ਨਾ ਆਇਆ ਤਾਂ ਫਿਰ ਨਾ ਕਰਾਵਾਂਗੇ, ਠੀਕ ਆ?
ਠੀਕ ਆ, ਠੀਕ ਆ।
ਚੱਲ ਕੋਈ ਨਾ, ਤੂੰ ਮੋੜੀਆਂ ਸੈੱਟ ਕਰਕੇ ਲਾ।
ਕਰਤੀ ਆ, ਹੋਏ ਨਾ।
ਇਹਨੂੰ ਐ ਜੇ ਸੈੱਟ ਜੇ ਕਰਕੇ ਲਾ ਦੇ ਚੰਗਾ ਪੁੱਤ।
ਠੀਕ ਆ।
ਕੋਈ ਗੱਲ ਨੀ।
ਕਿਹਦਾ ਬਾਪੇ ਫੋਨ ਆ?
ਉਹ ਲੋਨ ਵਾਲੇ ਦਾ ਲੱਗਦਾ ਮੈਨੂੰ ਤਾਂ।
ਹਾਂ।
ਨੰਬਰ ਲੋਨ ਵਾਲੇ ਦਾ ਹਨਾ?
ਹਾਂ, ਉਹੀ ਆ।
87 ਆ।
ਹਾਂ, ਹਾਂ।
ਹੈਲੋ।
ਹੈਲੋ।
ਹਾਂਜੀ, ਫੋਨ ਲਾਇਆ ਸੀ ਲੋਨ ਵਾਸਤੇ ਤੁਸੀਂ ਨੇ?
ਹਾਂਜੀ, ਹਾਂਜੀ, ਘਰੇ ਆ ਰਹੇ ਹੋ?
ਹਾਂਜੀ, ਨਾ, ਹਾਂਜੀ, ਘਰੇ ਆ ਰਿਹਾ ਸੀ।
ਅੱਛਾ, ਤੁਸੀਂ ਨਾ ਅਸੀਂ ਇੱਧਰ ਕੰਮ ਕਰੀ ਜਾਂਦੇ ਆ ਟੋਬੇ ਲਵੇ।
ਹਾਂਜੀ।
ਸ਼ਮਸ਼ਾਨ ਘਾਟ ਕੋਲੇ, ਤੁਸੀਂ ਉੱਧਰ ਆ ਜਾਓਗੇ ਵੀਰ ਬਣ ਕੇ? ਸਾਡਾ ਨਾ ਕੰਮ ਇੱਥੇ ਸਬਜ਼ੀ ਸੁਬਜ਼ੀ ਜੀ ਬੀਜੀ ਹੋਈ ਆ ਅਸੀਂ ਨੇ।
ਹਾਂਜੀ।
ਤੇ ਪੁੱਤ ਬਣ ਕੇ ਤੂੰ ਐਂ ਕਰ, ਇੱਧਰ ਹੀ ਆ ਜਾ ਫਿਰ, ਚੰਗਾ।
ਆਉਣਾ ਚੱਲ ਜੀ ਮੈਂ।
ਹੋਰ ਕਾਗਜ਼ ਪੱਤਰ ਸਾਡੇ ਕੋਲ ਹੀ ਨੇ, ਠੀਕ ਆ?
ਠੀਕ ਹੈ ਜੀ।
ਠੀਕ ਆ।
ਠੀਕ ਆ ਡੈਡੀ ਯਾਰ।
ਕੋਈ ਨਾ ਪੁੱਤ, ਆਉਂਦਾ ਗਾ।
ਉਹਦਾ ਠੀਕ ਆ। ਚਲਾ ਕਰਤੀ ਲੋਡ, ਬਸ ਆਉਣ ਵਾਲਾ ਹੋਵੇ।
ਆਉਣਾ।
ਠੀਕ ਆ।
ਯਾਰ ਮੋਟਰਸਾਈਕਲ ਵੀ ਉੱਥੇ ਖੜਾਉਣਾ ਪੈ ਗਿਆ। ਕਿੱਥੇ ਯਾਰ ਕੰਮ ਕਰੀ ਜਾਂਦੇ ਨੇ ਇਹ? ਉਹ ਕਰੀ ਜਾਂਦੇ ਨੇ ਲੱਗਦਾ ਯਾਰ, ਉਹ ਵੀ ਲੱਗਦੇ ਨੇ। ਚੱਲ ਦੇਖਦੇ ਆ। ਉਹ ਲੱਗੇ ਨੇ ਲੱਗਦਾ ਯਾਰ, ਉਹ ਵੀ ਲੱਗਦੇ ਤਾਂ ਉਹੀ ਨੇਗੇ। ਚੱਲ ਦੇਖਦੇ ਆ।
ਕਰਦੇ ਕਰਦੇ ਲੋਡ ਪੁੱਤ।
ਕਰਤੀ, ਕਰਤੀ। ਹਾਂ, ਮੇਰੇ ਲਈ ਅੱਜ ਨੇ ਵੀ ਲਾਇਆ ਫੋਨ ਮੈਂ।
ਬਈ ਕਿਵੇਂ ਆ?
ਵਧੀਆ, ਠੀਕ ਆ?
ਹਾਂ ਬਈ।
ਓਏ 1.5 ਘੰਟਾ ਫੋਨ ਲਾਈ ਨਾ, ਆ ਜਾਣਾ ਯਾਰ, ਆ ਥੋੜੀ ਰਹਿ ਗਈਆਂ ਦੇਖ ਯਾਰ।
ਟਿਕਾ ਨਾ ਬਈ ਯਾਰ।
ਹਾਂ, ਚੱਕ ਲੈ ਯਾਰ।
ਚੱਕ ਪੁੱਤ ਚੱਕ, ਕੋਈ ਗੱਲ ਨਹੀਂ, ਕਰਾ ਦੇ ਕੰਮ। ਆ ਚੱਕ ਲੈ ਇੱਧਰੋਂ ਸ਼ੇਰਾ। ਹਾਂ, ਇੱਧਰ ਚੱਕ ਕੇ ਸੈੱਟ ਕਰਕੇ ਲਾ ਦੇ।
ਹਾਂ।
ਹੋਰ ਜੀ, ਕਿਵੇਂ ਜੀ?
ਹੋਰ ਬਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਵਧੀਆ ਜੀ।
ਹੋਰ?
ਵਧੀਆ ਜੀ।
ਚਾਹ ਪਾਣੀ ਹੁਣ ਘਰੇ ਹੈਗੀ ਸੀ ਤੇਰੀ ਆਂਟੀ ਘਰੇ?
ਹਾਂ, ਚਾਹ ਪਾਣੀ ਦਾ ਪਿਆ, ਕਰਾਉਣਾ ਜੀ ਲੋਨ?
ਲੋਨ ਕਰਾਉਣਾ ਸੀ ਪੁੱਤ।
ਹਾਂ ਵੀ ਕਰਾਉਣਾ ਯਾਰ।
ਕਿੰਨੇ ਕੁ ਦਾ ਜੀ?
ਲੋਨ
50,000 ਕਰਾ ਲੈਂਦੇ ਆ।
ਹੈਂ?
50,000 ਦਾ।
ਦੇਖ ਲੈ ਪੁੱਤ, ਕਿ ਘੱਟ ਕਰਾ ਲੈ, ਹੁਣ ਤਾਂ ਕਿਸ਼ਤ ਵੀ ਘੱਟ ਬਣ ਜੂਗੀ।
ਨਾ, ਕੋਈ ਨਾ, ਕਿਸ਼ਤ ਭਰ ਦਾਂਗੇ।
ਫਿਰ 50,000 ਦੀ ਕਿਸ਼ਤ ਵੱਧ ਬਣੂਗੀ।
ਦੇਖ ਲਓ, ਤੁਹਾਡੀ ਮਰਜ਼ੀ ਹੈ ਜੀ, ਚਾਹੇ 50 ਦਾ ਕਰਾ ਲਓ, ਚਾਹੇ 40 ਦਾ ਕਰਾ ਲਓ।
ਅੱਛਾ ਜੀ।
ਚਾਹੇ ਵੱਧ ਲੱਖ ਦਾ ਕਰਾ ਲਓ।
ਕਿਸ਼ਤ ਕਿੰਨੇ ਟਾਈਮ ਬਾਅਦ ਆਇਆ ਕਰੂਗੀ?
ਮਹੀਨੇ ਬਾਅਦ ਆਊ ਜੀ ਕਿਸ਼ਤ।
ਅੱਛਾ
ਜੀ।
ਜੀ।
ਤਾਂ ਬਈ 50 ਦੀ ਕਰ ਦੇ, ਕੋਈ ਗੱਲ ਨਹੀਂ।
ਇੱਥੇ ਬੈਠੇ ਨੇ ਪੁੱਤ ਫਿਰ।
ਹਾਂ, ਬਹਿ ਵੀ ਕਰ ਦਿੰਦੇ ਆ ਲੋਨ।
ਆ ਜਾਓ ਜੀ, ਆ ਜਾਓ ਸਰ।
ਚਲੋ ਜੀ।
ਹੋਰ ਪੁੱਤ ਠੀਕ ਆ?
ਵਧੀਆ ਜੀ।
ਚਾਹ ਬਣਾ ਕੇ ਲਿਆ ਡੈਡੀ ਯਾਰ।
ਚਾਹ ਤਾਂ ਬਾਸੀ ਪਿਆ ਸੀ ਮੈਂ ਘਰੇ ਆਪਣੇ।
ਘਰੇ ਬਣਾਤੀ ਸੀ ਤੇਰੀ ਮਾਸੀ ਨੇ?
ਹਾਂਜੀ।
ਚੱਲ ਕੋਈ ਨਾ, ਵਧੀਆ ਸੁਭਾਅ ਦੀ ਆ ਉਹ, ਵਧੀਆ ਬਣਾ ਦਿੰਦੀ ਆ ਚਾਹ ਪਾਣੀ ਤਾਂ।
ਠੀਕ ਹੈ ਜੀ।
ਇਹ ਪੁੱਤ ਆਪਣਾ ਸਾਰਾ ਖੇਤ ਆ ਗਿਆ ਆਹ ਸਾਰਾ, ਆਹ ਕਿਆਰੀ ਆਪਣੀ ਆ ਆਹ।
ਠੀਕ ਹੈ ਜੀ, ਵਧੀਆ ਜੀ।
ਸਬਜ਼ੀ ਸੁਬਜ਼ੀ ਲਾਉਣਾ ਇੱਥੇ ਹੀ ਲੱਗਿਆ ਹੋਇਆ ਮੈਂ, ਵਾਟਰ ਵਰਕਸ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ।
ਇਹ ਮੁੰਡਾ ਬਾਹਲੀ ਜਿੱਦ ਜੀ ਕਰਨ ਲੱਗ ਗਿਆ, ਕਹਿੰਦਾ ਵੀ ਇਹ ਲੋਨ ਕਰਾ ਲਾ ਡੈਡੀ, ਬੁਲਟ ਲਿਆਉਣਾ ਕਹਿੰਦਾ। ਉਹ ਮਾਂ ਨਾ ਪਏ ਇਹਨਾਂ ਕੰਮਾਂ 'ਚ।
ਚਲੋ ਕੋਈ ਨਹੀਂ, ਇਹ ਵੀ ਸ਼ੌਂਕ ਹੀ ਹੁੰਦਾ ਜੀ।
ਚੱਲ ਆਪੀ ਭਰ ਦੂਗਾ।
ਕੀ ਨਾਂ ਦੱਸੋ ਜੀ ਆਪਣਾ।
ਨਾਮ ਜੀ ਮੇਰਾ ਹੈਗਾ ਗਾ ਬਖਤੌਰ ਆ ਜੀ।
ਠੀਕ ਹੈ।
ਬਖਤੌਰ ਸਿੰਘ।
ਤੇ ਆਪਣਾ ਨੰਬਰ ਦੱਸੋ ਜੀ ਪਹਿਲਾਂ।
ਨੰਬਰ ਹੈਗਾ ਜੀ ਆਪਣਾ ਜੀ 62390 ਜੀ।
ਹਾਂਜੀ।
ਤੇ ਉਹ ਪੁੱਤ ਦੱਸ ਓਏ, ਮੈਂ ਤਾਂ ਅਨਪੜ੍ਹ ਆ, ਇੱਕ ਅੱਖਰ ਭੁੱਲ ਜਾਂਦਾ।
ਹਾਂਜੀ, ਅੱਗੇ।
3618।
ਠੀਕ, OTP ਆਇਆ ਹੋਣਾ ਜੀ, ਦੇਖੋ ਜੀ।
OTP ਦੇਖਣਾ ਇੱਕ ਮਿੰਟ।
ਤੂੰ ਦੇਖ ਪੁੱਤ ਓਏ।
55।
ਹਾਂਜੀ।
66।
ਹਾਂਜੀ।
11।
ਹੁਣ ਕਿੰਨੇ ਦਾ ਕਰੀਏ ਲੋਨ?
50 ਦਾ ਕਰ ਦੇ ਬਾਈ।
ਠੀਕ ਹੈ ਜੀ, ਆਹ ਸਾਈਨ ਕਰ ਦਿਓ ਜੀ ਇੱਥੇ।
ਉਹ ਪੁੱਤ ਮੈਂ ਤਾਂ ਭੁੱਜੀ ਜੀ ਮਾਰ ਦਿੰਦਾ ਹੁਣ, ਹੱਥ ਫੜ।
ਆਹ ਸਾਈਨ ਕਰੋ ਜੀ।
ਮੈਂ ਕਰ ਦਵਾਂ ਜੀ। ਆ ਲਓ ਜੀ, ਕਰ ਦਿਓ।
ਲੋਨ ਕਲੀਅਰ ਹੈ ਜੀ, 5000 ਦੀ ਕਿਸ਼ਤ ਬਣੂਗੀ।
ਠੀਕ ਹੈ ਜੀ।
15,000 ਲੱਗੂ ਵਿਆਜ, 65,000 ਹੋ ਗਿਆ।
ਠੀਕ ਹੈ ਜੀ।
ਇਹ ਜੀ ਇੱਕ ਸਾਲ ਇੱਕ ਮਹੀਨੇ ਚ ਕਲੀਅਰ ਹੋਊ, ਮੰਨ ਕੇ ਚੱਲ 13 ਕਿਸ਼ਤਾਂ ਬਣਨਗੀਆਂ।
ਠੀਕ ਹੈ ਜੀ।
ਹਾਂਜੀ, ਤੇ
ਮੈਂ ਹੁਣ ਪੁੱਤ ਕਿਸ਼ਤ ਟਾਈਮ ਤੇ ਭਰ ਦਿਆ ਕਰੀਂ ਚੰਗਾ।
ਠੀਕ ਹੈ ਜੀ।
ਤੂੰ ਵੀ ਸਹਾਰਾ ਲਵਾਇਆ ਕਰ, ਹੁਣ ਤੇਰਾ ਪਿਓ ਕਿੰਨਾ ਕੁ ਤੇਰੇ ਕੋਲ ਕਰੂ ਕੰਮ, ਚੰਗਾ।
ਚੰਗਾ।
ਮੇਰੇ ਕੰਨੀ ਵੀ ਦੇਖਿਆ ਕਰ ਪੁੱਤ।
ਭਰ ਦਾਂਗੇ ਡੈਡੀ, ਭਰ ਦਾਂਗੇ।
ਹੁਣ ਪੈਸੇ ਦੇ ਦਈਏ ਜੀ।
ਪੈਸੇ ਦੇ ਦੋਗੇ ਨਾਲ ਦੇ ਨਾਲ?
ਹਾਂਜੀ। ਤੇ ਹਾਂਜੀ।
ਮੈਂ ਗਿਣ ਪੁੱਤ, ਮੈਂ ਤਾਂ ਥੋੜਾ ਜਿਹਾ ਨਿਗਾਹ ਜੀ ਵੀ ਥੋੜੀ ਮੇਰੀ ਕਮਜ਼ੋਰ ਹੁੰਦੀ ਜਾਂਦੀ ਹੈ।
ਠੀਕ ਹੈ, ਪੂਰੇ ਜੀ।
ਚਲੋ ਮੈਂ ਚੱਲਦਾ ਜੀ।
ਹੁਣ ਕਿਸ਼ਤ ਪੁੱਤ ਕਿੰਨੇ ਟਾਈਮ ਬਾਅਦ ਆਏਗਾ ਲੈਣ?
ਹੁਣ ਅਗਲੇ ਮਹੀਨੇ ਹੋਈ ਲੈਣ ਕਿਸ਼ਤ ਮੈਂ।
ਅੱਛਾ।
ਹਾਂਜੀ।
ਚੱਲ ਕੋਈ ਨਾ ਸ਼ੇਰਾ, ਕਰਾਂਗੇ ਹੱਲ।
ਚਲੋ ਠੀਕ ਹੈ ਜੀ।
ਠੀਕ ਹੈ ਪੁੱਤ, ਜਾ ਤੇ ਤਾਂ ਕੀ ਟਾਈਮ ਲੱਗਦਾ ਸੀ?
ਨਾ ਨਾ ਜੀ, ਮੈਂ ਅੱਗੇ ਜਾਣਾ ਜੀ।
ਅੱਛਾ ਜੀ, ਠੀਕ ਹੈ। ਚੱਲ ਪੁੱਤ ਆ ਜਾ।
ਠੀਕ ਆ, ਚੱਲ।
ਆਹੀ ਘਰ ਲੱਗਦਾ ਬਖਤੌਰੇ ਦਾ, ਚੱਲ ਦੇਖਦੇ ਆਂ।
ਚੱਲ।
ਕੱਢ ਦੇ ਉਹ ਕਿਸ਼ਤ ਵੀ ਅੱਜ ਪੁੱਤ ਹਨਾ ਓਏ।
ਹਾਂ ਬਾਪੂ ਯਾਰ।
ਆ ਕੱਢ ਦੇ ਕੱਖ ਜੇ ਕੱਢੀ ਚੱਲ, ਕੱਢ ਦੇ।
ਕੱਢ ਦੇਣਾ, ਕੱਢ ਦੇਣਾ।
ਹੋਰ ਫੇਰ ਹੀ ਨਿਬੜੂ ਕੰਮ।
ਹੂੰ।
ਕਦੋਂ ਪੱਟੀ ਜਾਂਦਾ ਗਾ।
ਸਤਿ ਸ਼੍ਰੀ ਅਕਾਲ ਜੀ।
ਅਮਲੇ ਨੂੰ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੁੱਤ।
ਕਿਸ਼ਤ ਲੈਣ ਆਏ ਸੀ ਜੀ, ਕਿਸ਼ਤ ਸੀ ਆਪਣੀ।
ਕਿਸ਼ਤ ਪੁੱਤ ਕੋਈ ਨਾ, ਬਹਿ ਜਾ, ਬਹਿ ਜਾ, ਕੋਈ ਨਾ ਕਰਦਾ ਹੱਲ ਪੁੱਤ।
ਕੋਈ ਨਹੀਂ, ਬਹਿ ਜਾਂਦੇ।
ਹਾਂ, ਚਾਹ ਪਾਣੀ ਪੀਣੀ ਆ?
ਚਾਹ ਪਾਣੀ ਬਣਾ ਲਓ, ਚਲੋ ਕੋਈ ਨਹੀਂ, ਬੈਠੇ ਆ।
ਜੇ ਤੂੰ ਕਿਸੇ ਤੋਂ ਹੋਰ ਲੈ ਕੇ ਆਉਣਾ ਕਿਸ਼ਤ, ਹੋਰ ਤੋਂ ਲੈ ਫਿਰ ਇਹਨੇ।
ਨਾ ਨਾ ਜੀ, ਹੋਰ ਤਾਂ ਬਸ ਆਪਣੀ ਰਹਿ ਗਈ ਸੀ ਇੱਧਰ।
ਅੱਛਾ, ਉਹ ਪੁੱਤ ਸਾਡਾ ਚੇਤਾ ਨਹੀਂ ਰਹਿੰਦਾ ਹੈਗਾ, ਮੇਰਾ ਦਿਮਾਗ ਹੀ ਇਹੋ ਜਿਹਾ ਹੋ ਰਿਹਾ ਹੈਗਾ।
ਅੱਛਾ ਜੀ।
ਹਾਂ, ਕੋਈ ਨਾ ਮੈਂ ਕਰਦਾ ਹੱਲ, ਕੋਈ ਨਾ ਪੁੱਤ।
ਚੱਲ ਮੈਂ ਬੈਠਾ ਹੀ ਇੱਥੇ।
ਤੂੰ ਐਵੇਂ ਜਾਇਆ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤੂੰ ਹੋਰ ਤੋਂ ਲੈ ਕੋਈ ਨਾ ਪੁੱਤ ਕਿਸ਼ਤ, ਕੋਈ ਨਾ।
ਕੋਈ ਨਹੀਂ।
ਹੁਣ ਕੀ ਕਰਾਂਗੇ? ਤੈਨੂੰ ਇੱਕ ਤਾਂ ਨਾ ਤਾਂ ਮੇਰਾ ਕੰਮ ਚੱਲਦਾ ਸੀ, ਹੁਣ ਆਹ ਮਹੀਨੇ ਦਾ ਬਸ ਮੇਰਾ ਨਾ ਬੇਕਾਰ ਹੀ ਗਿਆ ਹੈਗਾ। ਦਬਾਤਾ ਪੰਗਾ ਉਦੋਂ ਕਿਸ਼ਤਾਂ ਦਾ, ਦੀਦਾ ਨਹੀਂ ਸੀ ਉਦੋਂ।
ਉਹ ਬਾਪੂ ਹੁਣ ਕਰਾਂਗੇ ਯਾਰ।
ਹੁਣ ਲੈ ਕੇ ਆ, ਕਿੱਥੋਂ ਲੈ ਕੇ ਆਏਗਾ ਡੱਬਲ?
ਕਰ ਲੈਣੇ ਹੱਲ ਕਿਸੇ ਪਾਸੋਂ, ਪੁੱਛ ਲੈਣਾ ਮੈਂ ਕਿਸੇ ਨੂੰ।
ਪੁੱਛ, ਫੋਨ ਲਾ ਕੇ ਪੁੱਛ।
ਯਾਰ ਲੈ ਜੀ, ਪੁੱਛ ਲੈਣੇ ਕੋਈ ਨਾ।
ਲੈ ਲਈ ਸਿਆਪੇ ਨੇ ਤਾਂ। ਉਦੋਂ ਕਿਹਾ ਸੀ ਨਾ ਲੈ ਲੋਨ, ਨਾ ਲੈ ਲੋਨ। ਚੱਲ ਆ ਫੋਨ ਪੁੱਤ।
ਲਾ ਮੈੜੀ, ਇੱਕ ਮਿੰਟ ਰੁਕ ਜਾ।
ਕਰ ਗੱਲ ਹੋਰ।
ਹੈਲੋ।
ਹੈਲੋ, ਹਾਂ ਬਾਈ ਜੀ।
ਕਿਵੇਂ ਹੋ ਬਾਈ?
ਠੀਕ ਆ ਬਾਈ।
ਹੋ ਠੀਕ ਹੋ ਬਾਈ?
ਹਾਂ ਬਾਈ, ਵਧੀਆ ਵਧੀਆ।
ਬਾਈ ਕੰਮ ਹੀ ਕਰ ਛੋਟਾ ਜਿਹਾ ਯਾਰ।
ਕੀ ਬਾਈ?
ਬਾਈ 5000 ਰੁਪਏ ਦਾ ਹੱਲ ਹੀ ਕਰ ਦੋ।
ਬਾਈ ਯਾਰ ਪਹਿਲਾਂ ਵਾਲੇ ਨਾ ਮੋੜੇ ਨਹੀਂ ਯਾਰ ਤੁਸੀਂ।
ਬਾਈ ਆ ਚਾਰ ਦੋ ਚਾਰ ਦਿਨ ਪੱਕਾ ਮੋੜ ਦੂੰ।
ਬਾਈ ਯਾਰ ਪਹਿਲਾਂ ਵਾਲੇ ਨਾ ਮੋੜਦੇ ਯਾਰ, ਫਿਰ ਕਿੱਥੇ ਬਾਈ ਯਾਰ ਮੇਰੇ ਕੋਲ ਨਾ ਹੈ ਨਹੀਂ ਯਾਰ।
ਬਾਈ ਮੇਰਾ ਹੱਲ ਕਰੀਏ ਬਾਈ। ਬਾਈ ਅੱਜ ਕਿਸ਼ਤਾਂ ਲੈ ਰਹੇ ਨੇ ਘਰੇ ਯਾਰ, ਮੈਂ ਭੁੱਲ ਗਿਆ ਸੀ।
ਮੈਂ ਕੀ ਕਰਾਂ ਯਾਰ ਬਾਈ ਯਾਰ ਫਿਰ ਕਿਸ਼ਤਾਂ ਵਾਲਾ।
ਬਾਈ।
ਯਾਰ ਕਿਸ਼ਤਾਂ ਵਾਲਾ ਆ ਰਿਹਾ, ਕੰਮ ਤੇ ਆਇਆ ਕਰੋ ਆਪਦਾ।
ਬਾਬਾ ਜੀ ਕੰਮ ਤੇ ਵੀ ਜਾਂਦੇ ਆ, ਬਸ ਉਹ ਟਾਈਮ ਹੀ ਨੀ ਲੱਗਦਾ ਹੁਣ।
ਬਾਈ ਮੇਰੇ ਕੋਲ ਹੈ ਨਹੀਂ ਯਾਰ, ਮੈਨੂੰ ਫੋਨ ਨਾ ਲਾਈਏ ਦੁਬਾਰਾ।
ਬਾਪੇ ਦਾ ਜਵਾਬ ਦੇ ਗਿਆ।
ਹੁਣ ਫਿਰ?
ਕੋਈ ਹੱਲ ਕਰਦੇ ਆ ਫਿਰ।
ਮੇਰੀ ਗੱਲ ਸੁਣ ਲੈ।
ਹਾਂ।
ਹੱਲ ਨਾ ਜਾਂ ਤਾਂ 5 ਮਿੰਟ ਐ ਕਰਕੇ ਦੇ ਦੇ ਉਹਨੂੰ।
ਅੱਛਾ।
ਜਾਂ ਫਿਰ ਕੋਠੇ ਨੂੰ ਲਾ ਜਾਂਦਾ ਆਪਣੇ ਨੂੰ ਘਰ ਨੂੰ ਭੱਜ ਚੱਲਦੇ ਆ, ਨਹੀਂ ਤੇਰੇ ਪੈਣਗੀਆਂ ਉਰੇ ਮੈਥੋਂ ਜੁੱਤੀਆਂ।
ਠੀਕ ਆ। ਲੱਗਾ ਪੀਂਦੇ ਯਾਰ।
ਲੱਗ ਗਿਆ।
ਆਇਆ।
ਭੱਜ ਲਾ।
ਓਏ ਘਰੇ ਭੱਜ ਲੈ, ਮੈਂ ਫੇਰ ਆਇਓ। ਇੱਧਰ ਹੀ ਭਾਈ ਚੱਲ ਆਪਣੇ ਪਿੰਡ ਨਹੀਂ।
ਆ ਕੀ ਹੋ ਜਿੰਦਾ ਹੀ ਲੱਗਿਆ ਪਿਆ, ਚੱਲ ਫੋਨ ਲਾ ਕੇ ਦੇਖਦੇ ਆ।
ਫੋਨ ਵੀ ਨੀ ਚੱਕਦੇ ਯਾਰ, ਕੱਟੀ ਜਾਂਦੇ ਨੇਗੇ। ਚੱਲ ਡਿਫਾਲਟਰ ਤੇ ਕਰਦੇ ਇਹਨਾਂ ਨੂੰ, ਲਾਲ ਲਹੀਰ ਮਾਰਨ ਦੇ ਪਹਿਲਾਂ ਮੈਨੂੰ। ਚੱਕ ਹੁਣ ਲੈ ਕੇ ਹੁਣ ਲੋਨ ਫਿਰ ਕਿਤੇ ਬੈਂਕ ਤੋਂ, ਨਾਲੇ ਪਿੰਡ ਦੇ ਪਤਾ ਲੱਗੂ, ਬੇਇੱਜ਼ਤੀ ਹੋਊ। ਪਹਿਲਾਂ ਵਾਲਾ ਕੰਮ ਨਹੀਂ ਰਹੇਗਾ ਹੁਣ, ਹੁਣ ਕੰਮ ਬਹੁਤ ਸਖਤ ਹੋ ਰਿਹਾ ਹੈਗਾ। ਹੁਣ ਲੈ ਕੇ ਦਿਖਾਉਣਾ, ਹੁਣ ਡਿਫਾਲਟਰ ਦੀ ਕਰਤੇ ਹੈਗੇ ਵੀ। ਚੱਲ ਕੋਈ ਨਹੀਂ।